ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਸੂ ਦੀ ਸੰਗਰਾਂਦ ਤੋਂ ਤੁਸੀਂ ਰਾਤ ਦੇ ਸਮੇਂ ਇਸ ਪੌੜੀ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਕਿਸਮਤ ਕਿਵੇਂ ਸੋਨੇ ਦੇ ਵਾਂਗ ਚਮਕ ਜਾਵੇਗੀ, ਤੁਹਾਡੇ ਮਾੜੇ ਦਿਨ ਖਤਮ ਹੋ ਜਾਣਗੇ ਤੇ ਚੰਗੇ ਦਿਨਾਂ ਦੀ ਸ਼ੁਰੂਆਤ ਹੋਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਹੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਭਾਈ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਹਨ, ਤਾਂ ਦੁਨੀਆ ਉੱਤੇ ਕੋਈ ਵੀ ਐਸਾ ਇਨਸਾਨ ਨਹੀਂ ਹੈ ਜਿਸ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਹੋਵੇ। ਬਸ ਫਰਕ ਇੰਨਾ ਹੈ ਕਿ ਜੋ ਮਨੁੱਖ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੁੜਿਆ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ ਆਉਂਦੇ ਹਨ ਤਾਂ ਉਹ ਕਦੇ ਵੀ ਹਿੰਮਤ ਨਹੀਂ ਹਾਰਦੇ। ਉਹ ਆਪਣੇ ਦੁੱਖਾਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪੇਸ਼ ਆਉਂਦੇ ਹਨ ਤੇ ਉਹਨਾਂ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹਨਾਂ ਦੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹੁੰਦਾ ਹੈ। ਸਾਡੀ ਹਰ ਮੁਸੀਬਤ, ਹਰ ਸਮੱਸਿਆ ਦਾ ਇੱਕੋ ਹੱਲ ਹੈ, ਉਹ ਹੈ ਜੀ ਗੁਰਬਾਣੀ। ਤੇ ਅੱਜ ਆਪਾਂ ਉਸ ਪੌੜੀ ਦੇ ਬਾਰੇ ਗੱਲ ਕਰਨੀ ਹੈ ਜਿਸ ਪੌੜੀ ਦਾ ਜਾਪ ਜੇਕਰ ਅਸੀਂ ਸਾਰੇ ਹੀ ਦਿਨ ਦੇ ਵਿੱਚ ਇੱਕ ਵਾਰ ਵੀ ਕਰ ਲਈਏ ਤੇ ਜਾਂ ਫਿਰ ਰਾਤ ਨੂੰ ਸੌਣ ਸਮੇਂ ਕਰ ਲਈਏ ਤਾਂ ਸਾਨੂੰ ਸਾਡੇ ਘਰ ਦੀਆਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਲੱਭ ਜਾਵੇਗਾ ਤੇ ਸਾਰੀਆਂ ਹੀ ਸਾਡੀਆਂ ਟੈਨਸ਼ਨਾਂ ਖਤਮ ਹੋ ਜਾਣਗੀਆਂ। ਚਾਹੇ ਸਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਹੋਣ ਤਾਂ ਸਾਰੀਆਂ ਹੀ ਇੱਛਾਵਾਂ ਤੇ ਮਨੋਕਾਮਨਾਵਾਂ ਇਸ ਪੌੜੀ ਦੇ ਨਾਲ ਪੂਰੀਆਂ ਹੋ ਜਾਣਗੀਆਂ। ਆਓ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਉਹ ਪੌੜੀ ਕਿਹੜੀ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀ, ਉਹਨਾਂ ਨੇ ਅਨੇਕਾਂ ਹੀ ਕੌਤਕ ਕੀਤੇ ਸਨ ਤੇ ਅਨੇਕਾਂ ਹੀ ਸੰਗਤਾਂ ਉਹਨਾਂ ਦੇ ਕੋਲ ਆਇਆ ਕਰਦੀ ਸੀ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦਾ ਇਤਿਹਾਸ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ। ਜਦੋਂ baba deep singh ji ਉਹਨਾਂ ਦੇ ਕੋਲ ਰਹਿੰਦੇ ਸਨ ਤੇ Baba deep singh ji japji sahib da path ਅਨੇਕਾਂ ਹੀ ਵਾਰ ਕਰ ਲੈਂਦੇ ਸਨ ਤੇ ਸੇਵਾ ਵੀ ਕਰਦੇ ਹੀ ਰਹਿੰਦੇ ਸਨ। ਜੋ ਵੀ ਉਹਨਾਂ ਨੂੰ ਕੋਈ ਕੰਮ ਮਿਲਦਾ, ਉਹੀ ਕੰਮ ਨੂੰ ਉਹ ਸੇਵਾ ਸਮਝ ਕੇ ਕਰਦੇ ਰਹਿੰਦੇ ਸਨ। ਸਾਧ ਸੰਗਤ ਜੀ, ਕਦੇ-ਕਦੇ ਉਹਨਾਂ ਨੂੰ ਸੰਗਤ ਪੁੱਛਦੀ ਸੀ ਕਿ ਬਾਬਾ ਜੀ, ਤੁਸੀਂ ਤਾਂ ਸੇਵਾ ਵੀ ਬੜੀ ਕਰਦੇ ਹੋ। ਬਾਬਾ ਜੀ ਉਹਨਾਂ ਨੂੰ ਕਹਿ ਦਿੰਦੇ, ਮੈਂ ਨਹੀਂ ਕਰਦਾ, ਕਰਵਾਉਣ ਵਾਲਾ ਤਾਂ ਮੇਰਾ ਪਰਮਾਤਮਾ ਹੈ, ਮੈਂ ਕੌਣ ਹੁੰਦਾ ਹਾਂ ਸੇਵਾ ਕਰਨ ਵਾਲਾ, ਇਹ ਤਾਂ ਮੇਰੇ ਕੋਲੋਂ ਗੁਰੂ ਆਪ ਕਰਵਾ ਰਿਹਾ ਹੈ। ਸਾਧ ਸੰਗਤ ਜੀ, ਬਾਬਾ ਜੀ ਅਨੇਕਾਂ ਵਾਰ ਹੀ japji sahib ਦੇ ਪਾਠ ਕਰਦੇ ਸਨ ਤੇ ਉਹਨਾਂ ਨੂੰ ਇਸ ਗੱਲ ਦਾ ਮਾਣ ਵੀ ਮਿਲਿਆ ਸੀ। ਪਰ ਸਾਧ ਸੰਗਤ ਜੀ, ਅੱਜ ਵੀ ਉਹੀ ਪਾਠ ਹੈ, ਪਰ ਅਸੀਂ ਕੀ ਕਰਦੇ ਹਾਂ ਕਿ ਭਰੋਸਾ ਰੱਖ ਕੇ ਗੁਰੂ ਦਾ ਉਪਦੇਸ਼ ਨਹੀਂ ਸੁਣਦੇ, ਗੁਰੂ ਦੀ ਬਾਣੀ ਨੂੰ ਨਹੀਂ ਜਪਦੇ, ਗੁਰੂ ਦਾ ਸਿਮਰਨ ਨਹੀਂ ਕਰਦੇ, ਗੁਰਬਾਣੀ ਨਹੀਂ ਪੜ੍ਹਦੇ। ਸਾਧ ਸੰਗਤ ਜੀ, ਦਿੱਲੀ ਦੇ ਵਿੱਚ 3 ਸਿੰਘਾਂ ਨੇ ਸ਼ਹਾਦਤ ਦਿੱਤੀ japji sahib ਪੜ੍ਹ ਕੇ। ਇਹ ਅੱਜ ਵੀ ਉਹ japji sahib ਹੈ, ਪਰ ਅਸੀਂ japji sahib ਦੀ ਬਾਣੀ ਨੂੰ ਨਹੀਂ ਪੜ੍ਹਦੇ। ਤੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਨੇ ਇਸ਼ਨਾਨ ਕਰਕੇ ਜਦੋਂ japji sahib da path ਕੀਤਾ ਤੇ ਸੀਸਗੰਜ ਗੁਰਦੁਆਰਾ ਸਾਹਿਬ ਜਿੱਥੇ ਬਣਿਆ ਹੋਇਆ ਹੈ, ਉੱਥੇ ਸਾਹਮਣੇ ਉਹਨਾਂ ਦੀ ਯਾਦਗਾਰ ਬਣੀ ਹੈ ਚਾਂਦਨੀ ਚੌਂਕ। ਉਹ japji sahib ਦਾ ਇੱਕ ਅਸਲੀ ਰੂਪ ਹੈ। ਭਾਈ ਸਿੰਘ ਜੀ ਨੇ ਜਿਹੜਾ ਪਾਠ ਕੀਤਾ ਉਹ ਹੀ japji sahib ਹੈ। ਸਾਧ ਸੰਗਤ ਜੀ, ਜਦੋਂ ਵੀ ਅਨੇਕਾਂ ਹੀ ਸਿੰਘਾਂ ਨੇ ਸ਼ਹਾਦਤ ਦਿੱਤੀ ਸੀ, ਉਦੋਂ ਉਹ japji sahib da path ਕਰਕੇ ਹੀ ਉਹਨਾਂ ਨੇ ਦਿੱਤੀ ਸੀ। ਸਾਧ ਸੰਗਤ ਜੀ, ਅੱਜ ਅਸੀਂ ਕੋਈ ਵੀ ਕੰਮ ਜਦੋਂ ਸ਼ੁਰੂ ਕਰਦੇ ਹਾਂ, ਅਸੀਂ ਗੁਰਬਾਣੀ ਦਾ ਜਾਪ ਨਹੀਂ ਕਰਦੇ। ਸਾਧ ਸੰਗਤ ਜੀ, ਇੱਕ ਵਾਰ baba deep singh ji ਨੇ ਲੰਗਰ ਦੀ ਸੇਵਾ ਦੇ ਵਿੱਚ ਉਹ ਬਰਤਨਾਂ ਦੀ ਸੇਵਾ ਕਰ ਰਹੇ ਸਨ ਤੇ ਬਰਤਨ ਉਹ ਵਾਰ-ਵਾਰ ਮਾਂਜੀ ਹੀ ਜਾ ਰਹੇ ਸਨ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਦੇ ਕੋਲੋਂ ਦੀ ਲੰਘੇ ਤਾਂ ਪਾਤਸ਼ਾਹ ਜੀ ਨੇ ਵੇਖਿਆ ਕਿ ਬਾਬਾ ਜੀ ਇੱਕੋ ਹੀ ਬਰਤਨ ਨੂੰ ਮਾਂਜੀ ਜਾ ਰਹੇ ਹਨ, ਮੈਂ ਕਦੋਂ ਦਾ ਵੇਖ ਰਿਹਾ ਹਾਂ। ਤਾਂ ਗੁਰੂ ਜੀ ਨੇ ਕੋਲ ਆ ਕੇ ਪੁੱਛਿਆ। ਵੈਸੇ ਤਾਂ ਗੁਰੂ ਜੀ ਅੰਤਰਜਾਮੀ ਸਨ, ਉਹਨਾਂ ਨੇ baba deep singh ji ਤੋਂ ਮੁਖ ਤੋਂ ਸੁਣਨਾ ਚਾਹਿਆ ਕਿ ਉਹ ਅਸਲ ਵਿੱਚ ਇਹ ਕੀ ਕਰ ਰਹੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਬਰਤਨ ਸਾਫ਼ ਹੋ ਚੁੱਕਾ ਹੈ, ਇਸ ਨੂੰ ਤੁਸੀਂ ਹੋਰ ਕਿੰਨਾ ਕੁ ਚਮਕਾਓਗੇ? ਆਪਣਾ ਸ਼ੀਸ਼ਾ ਇਹਦੇ ਵਿੱਚੋਂ ਤੁਹਾਨੂੰ ਹੁਣ ਮੁਖ ਵੀ ਦਿਖ ਰਿਹਾ ਹੈ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ। ਕਹਿੰਦੇ ਇਹ ਸਾਫ਼ ਹੋ ਚੁੱਕਾ ਹੈ, ਤੁਸੀਂ ਇਸ ਨੂੰ ਹੋਰ ਕਿੰਨਾ ਕੁ ਸਾਫ਼ ਕਰੋਗੇ, ਤੁਸੀਂ ਇਸ ਨੂੰ ਕਿੰਨਾ ਕੁ ਰਗੜ ਰਹੇ ਹੋ? ਤਾਂ baba deep singh ji ਨੇ ਕਿਹਾ, ਪਾਤਸ਼ਾਹ ਜੀ, ਇਸ ਦੇ ਵਿੱਚੋਂ ਮੈਨੂੰ ਤਾਂ ਆਪਣਾ ਆਪ ਦਿਸ ਰਿਹਾ ਹੈ, ਮੈਂ ਇਸ ਦੇ ਵਿੱਚੋਂ ਤੁਹਾਨੂੰ ਵੇਖਣਾ ਚਾਹੁੰਦਾ ਹਾਂ, ਉਸ ਸਮੇਂ ਤੱਕ ਸਾਫ਼ ਕਰਨਾ ਚਾਹੁੰਦਾ ਹਾਂ ਜਿਸ ਸਮੇਂ ਤੱਕ ਮੈਨੂੰ ਇਸ ਵਿੱਚੋਂ ਤੁਹਾਡਾ ਮੁਖੜਾ ਨਾ ਦਿਖਣਾ ਸ਼ੁਰੂ ਹੋ ਜਾਵੇ। ਤਾਂ ਪਾਤਸ਼ਾਹ ਜੀ ਨੇ ਇਸ ਨੂੰ ਇਸ ਕਰਕੇ ਤਾਂ ਗੁਰੂ ਪਾਤਸ਼ਾਹ ਜੀ, ਇਸ ਨੂੰ ਮੈਂ ਇਸ ਕਰਕੇ ਸਾਫ਼ ਕਰ ਰਿਹਾ ਹਾਂ ਕਿ ਇਸ ਦੇ ਵਿੱਚੋਂ ਤੁਹਾਡਾ ਚਿਹਰਾ ਮੈਨੂੰ ਦਿਖ ਜਾਵੇ। ਤੇ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਨੂੰ ਉਦਾਹਰਣ ਦਿੰਦੇ ਹਨ ਕਿ baba deep singh ji ਦੇ ਮਨ ਦੀ ਅਵਸਥਾ ਜਿਹੜੀ ਸੀ ਉਹ ਬੜੀ ਉੱਚੀ ਹੋ ਚੁੱਕੀ ਹੈ। ਅਸਲ ਦੇ ਵਿੱਚ ਬਰਤਨ ਨੂੰ ਨਹੀਂ, ਉਹ ਤਾਂ ਆਪਣੇ ਅੰਦਰ ਦੀ ਬਿਰਤੀ ਨੂੰ ਸਾਫ਼ ਕਰ ਰਹੇ ਸਨ। ਆਪਣੇ ਅੰਦਰ ਆਪਣੇ ਆਪ ਨੂੰ ਮਾਰ ਕੇ ਤੇ ਪਰਮਾਤਮਾ ਦਾ ਵਾਸ ਕਰ ਰਹੇ ਸਨ। ਆਪਣੇ ਅੰਦਰ ਦੀਆਂ ਕੁਰੀਤੀਆਂ ਨੂੰ ਬਾਹਰ ਕੱਢ ਕੇ ਉਸ ਅੰਦਰ ਪਰਮਾਤਮਾ ਦਾ ਜਾਪ ਦਾ ਵਾਸ ਕਰ ਰਹੇ ਸਨ। Baba deep singh ji ਨੇ ਆਪਣੇ ਮਨ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਆਖਦੇ ਹਨ ਕਿ ਇਹਨਾਂ ਵਰਗੇ ਸੂਰਮਿਆਂ ਕਰਕੇ ਹੀ ਅਸੀਂ ਅਨੇਕਾਂ ਹੀ ਯੁੱਧ ਜਿੱਤੇ ਹਨ, ਜਿਨ੍ਹਾਂ ਨੇ ਆਪਣੇ ਗੁਰੂ ਤੇ ਭਰੋਸਾ ਰੱਖਿਆ ਹੈ। ਸਾਧ ਸੰਗਤ ਜੀ, ਜਦੋਂ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ japji sahib ਦੀ ਬਾਣੀ ਦਾ ਪਾਠ ਪੜ੍ਹਦਾ ਹੈ, ਸਾਰੇ ਹੀ ਕੰਮਾਂ ਦੇ ਵਿੱਚ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਵਰਤ ਜਾਂਦੇ ਹਨ। ਕੋਈ ਵੀ ਕੰਮਕਾਰ ਸ਼ੁਰੂ ਜਦੋਂ ਵੀ ਕਰਨਾ ਹੈ ਤਾਂ japji sahib ਦੀ ਬਾਣੀ ਦਾ ਜਾਪ ਜ਼ਰੂਰ ਕਰਨਾ ਹੈ, ਤਾਂ ਉਸ ਕੰਮ ਦੇ ਵਿੱਚ ਤੁਹਾਡੇ ਫਿਰ ਕਦੇ ਵੀ ਰੁਕਾਵਟ ਨਹੀਂ ਪਵੇਗੀ। ਉਹਨਾਂ ਦੇ ਘਰ ਵਿੱਚ ਬਰਕਤਾਂ, ਖੁਸ਼ੀਆਂ ਹਰ ਵੇਲੇ ਹੀ ਬਣੀਆਂ ਰਹਿਣਗੀਆਂ। japji sahib ਦੀ ਬਾਣੀ ਦੇ ਵਿੱਚ ਇੰਨੀ ਤਾਕਤ ਹੈ, ਇਹ ਬਾਣੀ ਇੰਨੀ ਜ਼ਿਆਦਾ ਪਾਵਰਫੁਲ ਹੈ ਕਿ ਕਿਸੇ ਨੂੰ ਵੀ ਪਾਤਸ਼ਾਹ ਜੀ ਨੇ japji sahib ਦਾ ਸ਼ੁੱਧ ਉਚਾਰਨ ਕਰਕੇ ਜੇਕਰ ਸੁਣਾਇਆ ਹੈ ਤਾਂ ਉਸ ਦਾ ਪਾਰ ਉਤਾਰਾ ਹੋ ਗਿਆ ਹੈ। ਸਾਧ ਸੰਗਤ ਜੀ, ਜੇਕਰ ਸਾਨੂੰ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਅੱਜ ਤੋਂ ਹੀ japji sahib ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਤੇ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਸਾਰੇ ਹੀ ਕਾਰਜ ਰਾਸ ਕਰ ਦੇਣਗੇ। ਤੇ ਜਿਸ ਘਰ ਵਿੱਚ ਘਰ ਦੀਆਂ ਔਰਤਾਂ ਸਵੇਰੇ ਉੱਠ ਕੇ japji sahib da path ਕਰਦੀਆਂ ਹਨ, ਉਸ ਘਰ ਦੇ ਵਿੱਚ ਫਿਰ ਬਰਕਤਾਂ ਹੀ ਬਰਕਤਾਂ ਰਹਿੰਦੀਆਂ ਹਨ। ਪਰ ਸਾਧ ਸੰਗਤ ਜੀ, ਆਪਾਂ ਸੁੱਖ ਦੇ ਵੇਲੇ ਉਸ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਤੇ ਜਦੋਂ ਸਾਡੇ ਤੇ ਅਚਾਨਕ ਕੋਈ ਦੁੱਖ ਦੀ ਘੜੀ, ਮੁਸੀਬਤ ਦੀ ਘੜੀ ਆਉਂਦੀ ਹੈ, ਉਸ ਮੁਸ਼ਕਿਲ ਦੇ ਸਮੇਂ ਫਿਰ ਅਸੀਂ ਵਾਹਿਗੁਰੂ ਨੂੰ ਯਾਦ ਕਰਨ ਲੱਗ ਜਾਂਦੇ ਹਾਂ। ਤਾਂ ਆਪਾਂ ਉਸ ਵੇਲੇ ਵਾਹਿਗੁਰੂ ਦੇ ਅੱਗੇ ਮਿੰਨਤਾਂ ਤਰਲੇ, ਅਰਦਾਸਾਂ ਬੇਨਤੀਆਂ ਕਰਦੇ ਹਾਂ। ਜੇਕਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਅਸੀਂ ਫਿਰ ਵਾਹਿਗੁਰੂ ਨੂੰ ਮੰਨਣਾ ਹੀ ਛੱਡ ਦਿੰਦੇ ਹਾਂ। ਸਾਧ ਸੰਗਤ ਜੀ, ਸਾਡੀ ਗੁਰਬਾਣੀ ਦੀ ਤਾਕਤ ਅੱਗੇ ਵੱਡੀ ਤੋਂ ਵੱਡੀ ਤਾਕਤ ਵੀ ਫੇਲ ਹੋ ਜਾਂਦੀ ਹੈ। ਅਸੀਂ ਝੱਟ ਗੁਰਬਾਣੀ ਨੂੰ ਭੁੱਲ ਜਾਂਦੇ ਹਾਂ ਜਦੋਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਗੁਰਬਾਣੀ ਪਾਠ ਕਰਨ ਦਾ ਕੋਈ ਲਾਭ ਨਹੀਂ ਅਤੇ ਮੇਰੇ ਗੁਰੂ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ। ਸਾਧ ਸੰਗਤ ਜੀ, ਉਸ ਵੇਲੇ ਅਸੀਂ ਸੋਚਦੇ ਹਾਂ ਕਿ ਗੁਰਬਾਣੀ ਦਾ ਪਾਠ ਕਰਨ ਦਾ ਲਾਭ ਵੀ ਕੋਈ ਨਹੀਂ ਸਾਨੂੰ ਮਿਲ ਰਿਹਾ। ਪਰ ਸਾਧ ਸੰਗਤ ਜੀ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਹੈ, ਨਾ ਹੀ ਮੇਰੇ ਗੁਰੂਆਂ ਦੀ ਤਾਕਤ ਦੇ ਵਿੱਚ ਕੋਈ ਕਮੀ ਹੈ। ਅਸੀਂ ਆਪਣੀਆਂ ਕਮੀਆਂ ਲੱਭਣ ਦੀ ਬਜਾਏ, ਆਪਣੀਆਂ ਕਮੀਆਂ ਸੁਧਾਰਨ ਦੀ ਬਜਾਏ ਆਪਣੇ ਗੁਰੂ ਵੱਲ ਉਂਗਲ ਕਰਦੇ ਹਾਂ, ਆਪਣੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਕਿ ਮੇਰੀ ਆਹ ਇੱਛਾ ਨਹੀਂ ਪੂਰੀ ਹੋਈ, ਮੇਰੀ ਆਹ ਡਿਮਾਂਡ ਨਹੀਂ ਪੂਰੀ ਹੋਈ। ਓਨੀ ਦੇਰ ਤੱਕ ਬਾਣੀ ਪੜ੍ਹਨ ਦਾ ਕੋਈ ਲਾਭ ਨਹੀਂ ਸੋਚਦੇ ਅਸੀਂ, ਜਿੰਨੀ ਦੇਰ ਤੱਕ ਸਾਡੇ ਤੇ ਵਾਹਿਗੁਰੂ ਦਾ ਭਰੋਸਾ ਨਹੀਂ ਬਣ ਜਾਂਦਾ। ਸਾਡੇ ਭਰੋਸੇ ਦੇ ਵਿੱਚ ਸਾਧ ਸੰਗਤ ਜੀ ਬਹੁਤ ਕਮੀ ਹੈ, ਸਾਡਾ ਤਾਂ ਭਰੋਸਾ ਹੀ ਕੱਚਾ ਹੈ, ਤਾਂ ਸਾਡੇ ਮਨ ਦੇ ਵਿੱਚ ਕਿੰਤੂ ਪਰੰਤੂ ਬਹੁਤ ਹੈ।
ਕਿਉਂਕਿ ਜਿੱਥੇ ਵਿਸ਼ਵਾਸ ਹੁੰਦਾ ਹੈ, ਭਰੋਸਾ ਹੁੰਦਾ ਹੈ, ਉੱਥੇ ਕੋਈ ਵੀ ਕਿੰਤੂ ਪਰੰਤੂ ਹੋਣਾ ਹੀ ਨਹੀਂ ਚਾਹੀਦਾ। ਉੱਥੇ ਕੋਈ ਸਵਾਲ ਜਵਾਬ ਨਹੀਂ ਹੋਣਾ ਚਾਹੀਦਾ। ਉੱਥੇ ਪਤਾ ਹੁੰਦਾ ਹੈ ਕਿ ਮੈਂ ਆਪਣੇ ਵਾਹਿਗੁਰੂ ਜੀ ਦੇ ਅੱਗੇ ਜੋ ਵੀ ਅਰਦਾਸ ਬੇਨਤੀ ਕਰਾਂਗਾ ਜਾਂ ਕਰੂੰਗੀ, ਉਹੀ ਚੀਜ਼ ਫਿਰ ਪਰਮਾਤਮਾ ਜੀ ਦੇ ਕੋਲੋਂ ਮੈਨੂੰ ਮਿਲ ਜਾਵੇਗੀ। ਇਹੀ ਮੇਰੇ ਲਈ ਠੀਕ ਹੈ ਤੇ ਮੇਰੇ ਲਈ ਕੀ ਗਲਤ ਹੈ, ਸਾਨੂੰ ਇਸ ਦਾ ਵੀ ਪਤਾ ਹੋਣਾ ਚਾਹੀਦਾ ਹੈ। ਆਪਣੇ ਗੁਰੂ ਦੀ ਰਜ਼ਾ ਵਿੱਚ ਹਮੇਸ਼ਾ ਹੀ ਰਹਿਣਾ ਚਾਹੀਦਾ ਹੈ। ਇਸ ਲਈ ਸਾਧ ਸੰਗਤ ਜੀ, ਮਨ ਦੇ ਸਾਰੇ ਹੀ ਕਿੰਤੂ ਪਰੰਤੂ ਨੂੰ ਬਾਹਰ ਕੱਢ ਦਈਏ, ਸਾਰੇ ਸਵਾਲਾਂ ਨੂੰ ਇੱਕ ਪਾਸੇ ਰੱਖ ਦਈਏ, ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਉੱਤੇ ਆਪਣਾ ਵਿਸ਼ਵਾਸ ਤੇ ਭਰੋਸਾ ਪੱਕਾ ਕਰੀਏ। ਇਸ ਕਰਕੇ ਜਦੋਂ ਵੀ ਸਮਾਂ ਮਿਲਦਾ ਹੈ, ਗੁਰੂ ਦੀ ਭਗਤੀ, ਕਥਾ ਕਹਾਣੀਆਂ ਸੁਣਿਆ ਕਰੋ, ਰੋਜ਼ਾਨਾ ਨਿਤਨੇਮ ਕਰੋ, japji sahib ਦੀ ਬਾਣੀ ਦਾ ਜਾਪ ਕਰੋ। ਸਾਧ ਸੰਗਤ ਜੀ, ਜਦੋਂ ਆਪਾਂ ਨਿਤਨੇਮ ਕਰਦੇ ਹਾਂ ਤਾਂ ਸਾਡਾ ਵਿਸ਼ਵਾਸ ਤੇ ਭਰੋਸਾ ਪੱਕਾ ਹੋ ਜਾਂਦਾ ਹੈ, ਕਿਉਂਕਿ ਜਿਹੜਾ ਮਨ ਹੁੰਦਾ ਹੈ ਉਹੀ ਸਾਨੂੰ ਕਿਸੇ ਬੰਨੇ ਨਹੀਂ ਲੱਗਣ ਦਿੰਦਾ। ਮਨ ਸਾਨੂੰ ਪੁੱਠੇ ਪਾਸੇ ਲਾ ਕੇ ਰੱਖਦਾ ਹੈ। ਮਨ ਨੂੰ ਮਨ ਦੀ ਖੁਰਾਕ ਦਿਆ ਕਰੋ। ਮਨ ਦੀ ਖੁਰਾਕ ਹੈ ਜੀ ਗੁਰਬਾਣੀ। ਗੁਰਬਾਣੀ ਦਾ ਜਾਪ ਕਰਨਾ ਹੈ। ਉਹ ਪੌੜੀ ਹੈ ਜੀ ਮੂਲ ਮੰਤਰ ਦਾ ਜਾਪ। ਜਿਸ ਨੂੰ japji sahib ਜੀ ਦੀ ਬਾਣੀ ਕੰਠ ਨਹੀਂ ਹੈ, ਉਹ ਕੰਮਕਾਰ ਕਰਦਿਆਂ ਹੋਇਆਂ ਹੀ ਮੂਲ ਮੰਤਰ ਦਾ ਜਾਪ ਕਰਦੇ ਹੀ ਰਿਹਾ ਕਰੋ। ਸੋ ਤੁਸੀਂ ਦੇਖਣਾ ਕਿ ਦਿਨਾਂ ਵਿੱਚ ਤੁਹਾਡੀ ਕਿਸਮਤ ਕਿਵੇਂ ਸੋਨੇ ਵਾਂਗ ਚਮਕ ਜਾਵੇਗੀ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਬਿਨਾਂ ਹੋਰ ਤਾਂ ਸਾਡਾ ਕੋਈ ਵੀ ਸੱਚਾ ਸਹਾਰਾ ਨਹੀਂ ਹੈ। ਸਾਡੀ ਹੋਰ ਕੋਈ ਵੀ ਬਾਂਹ ਨਹੀਂ ਫੜੇਗਾ। ਲੋਕ ਪਰਲੋਕ ਵਿੱਚ ਸਾਡੇ ਪਰਦੇ ਕੋਈ ਵੀ ਨਹੀਂ ਕੱਜੇਗਾ। ਇਸ ਲਈ ਯਾਦ ਰੱਖਣਾ ਕਿ ਅਸੀਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਜੇਕਰ ਮੂਲ ਮੰਤਰ ਸਾਹਿਬ ਦਾ ਜਾਪ ਹੀ ਕਰ ਲਈਏ ਤਾਂ ਸਾਡੀ ਕਿਸਮਤ ਚਮਕ ਜਾਵੇਗੀ, ਸਾਡੇ ਲੋਕ ਪਰਲੋਕ ਸਵਾਰਾ ਹੋ ਜਾਵੇਗਾ, ਸਾਡੇ ਬੱਚਿਆਂ ਤੇ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹੋ ਜਾਵੇਗੀ। ਤੇ ਅਸੀਂ ਇਸ ਪੌੜੀ ਦੇ ਅਰਥਾਂ ਨੂੰ ਵੀ ਸਮਝ ਲੈਣਾ ਹੈ ਕਿ ਪਰਮਾਤਮਾ ਇੱਕ ਹੈ, ਪਰਮਾਤਮਾ ਨਿਡਰ ਹੈ, ਪਰਮਾਤਮਾ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ। ਪਰਮਾਤਮਾ ਕਦੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਸੋ ਸਾਧ ਸੰਗਤ ਜੀ, ਮੂਲ ਮੰਤਰ ਦਾ ਜਾਪ ਰੋਜ਼ਾਨਾ ਹੀ ਕਰਨਾ ਹੈ। ਤੁਹਾਨੂੰ ਆਪ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਬਦਲਾਵ ਹੁੰਦੇ ਨਜ਼ਰ ਆਉਣਗੇ ਕਿ ਪਰਮਾਤਮਾ ਜੀ ਦੀ ਬਖਸ਼ਿਸ਼ ਤੁਹਾਡੇ ਤੇ ਹੋਣੀ ਸ਼ੁਰੂ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।